ਸਤਿ ਸ਼੍ਰੀ ਅਕਾਲ ਜੀ, ਹਾਰਦਿਕ ਸਵਾਗਤ ਕਰਦੀ ਹਾਂ barts topper YouTube channel ਵਿੱਚ ਤੇ ਜੀ ਆਇਆਂ ਨੂੰ ਆਖਦੀ ਹਾਂ ਸਾਰਿਆਂ ਨੂੰ। ਸੋ ਪੰਜਾਬੀ ਕੰਪਲਸਰੀ B A six semester the novel ਅਸੀਂ ਕਰ ਰਹੇ ਸੀ ਅਨੂਪ ਕੌਰ। ਅਨੂਪ ਕੌਰ ਨਾਵਲ ਜਿਹੜੀ ਕਿ ਹਰਨਾਮ ਦਾਸ ਸਹਿਰਾਈ ਨੇ ਲਿਖੀ ਹੈ, ਇਸ ਦਾ ਸਾਰ ਤੇ ਵਿਸ਼ਾ ਵਸਤੂ ਅਸੀਂ ਕਰ ਚੁੱਕੇ ਹਾਂ। ਹੁਣ ਆਪਾਂ ਨੇ ਕਰਨੇ ਆ ਕੁਐਸਚਨ ਆਨਸਰਸ, ਠੀਕ ਹੈ? ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਉੱਤਰ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ। And if you want to buy notes, P D F notes ਜੇ ਤੁਸੀਂ ਬਾਏ ਕਰਨੇ ਆ ਇਸ ਪੂਰੀ ਨੋਵਲ ਦੇ, ਤਾਂ ਤੁਸੀਂ ਮੇਰੇ WhatsApp number ਤੇ ਮੈਨੂੰ ਕੰਟੈਕਟ ਕਰਕੇ ਬਾਏ ਕਰ ਸਕਦੇ ਹੋ। ਬਹੁਤ ਹੀ ਨੋਮੀਨਲ ਪ੍ਰਾਈਸਿਸ ਤੇ ਇਹ ਅਵੇਲੇਬਲ ਨੇ, ਠੀਕ ਹੈ? ਫਰਸਟ ਕੁਐਸਚਨ ਹੈ, ਅਨੂਪ ਕੌਰ ਨਾਵਲ ਦੇ ਲੇਖਕ ਬਾਰੇ ਜਾਣਕਾਰੀ ਦਿਓ। ਰਾਈਟਰ ਬਾਰੇ ਤੁਸੀਂ ਤੁਹਾਨੂੰ ਪਤਾ ਹੈ ਕਿ ਰਾਈਟਰ ਕੌਣ ਹੈ ਅਨੂਪ ਕੌਰ ਨਾਵਲ ਦੇ? ਹਰਨਾਮ ਦਾਸ ਸਹਿਰਾਈ। ਮੋਸਟ ਇੰਪੋਰਟੈਂਟ ਕੁਐਸਚਨ ਹੈ ਇਹ। ਸੋ ਹਰਨਾਮ ਦਾਸ ਸਹਿਰਾਈ ਦਾ ਨਾਂ ਤੁਸੀਂ ਸਪੈਲਿੰਗ ਸਹਿਤ ਯਾਦ ਰੱਖਣਾ ਹੈ, ਠੀਕ ਹੈ? ਸਪੈਲਿੰਗ ਮਿਸਟੇਕ ਨਾ ਕਰਿਓ। ਅਨੂਪ ਕੌਰ ਨਾਵਲ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਜਾਂ ਪ੍ਰਸਿੱਧ ਨਾਵਲਕਾਰ ਹਰਨਾਮ ਦਾਸ ਸਹਿਰਾਈ ਦੀ ਰਚਨਾ ਹੈ, ਠੀਕ ਹੈ? ਪੰਜਾਬੀ ਨਾਵਲ ਜਾਂ ਪੰਜਾਬੀ ਸਾਹਿਤ ਅੰਤਰਗਤ ਹਰਨਾਮ ਦਾਸ ਸਹਿਰਾਈ ਦੀ ਆਪਣੀ ਵਿਲੱਖਣ ਪਛਾਣ ਹੈ, ਮਹੱਤਵਪੂਰਨ ਪਛਾਣ ਹੈ ਇਹਨਾਂ ਦੀ। ਇੱਕ ਇੰਪੋਰਟੈਂਟ ਸਟੇਟਸ ਹੈ ਪੰਜਾਬੀ ਲਿਟਰੇਚਰ ਅੰਤਰਗਤ ਹਰਨਾਮ ਦਾਸ ਸਹਿਰਾਈ ਦਾ। ਉਹਨਾਂ ਨੇ ਬਹੁਤ ਸਾਰੇ ਇਤਿਹਾਸਕ ਨਾਵਲ ਲਿਖੇ ਹਨ ਜੋ ਕਿ ਭਾਰਤ ਦੀਆਂ ਵੱਖ-ਵੱਖ ਭਾਸ਼ਾਵਾਂ ਵਿੱਚ ਅਨੁਵਾਦ ਵੀ ਕੀਤੇ ਗਏ ਹਨ। ਸੋ ਹਰਨਾਮ ਦਾਸ ਸਹਿਰਾਈ ਨੂੰ ਅਸੀਂ ਇਤਿਹਾਸਕ ਜਾਂ ਹਿਸਟੋਰੀਕਲ ਨਾਵਲਕਾਰ ਵਜੋਂ ਜ਼ਿਆਦਾ ਜਾਣਦੇ ਹਾਂ। ਇਹ ਇੱਕ ਹਿਸਟੋਰੀਕਲ ਨਾਵਲਕਾਰ ਸਨ ਤੇ ਇਹਨਾਂ ਨੇ ਬਹੁਤ ਸਾਰੀਆਂ ਹਿਸਟੋਰੀਕਲ ਨਾਵਲਸ ਲਿਖੀਆਂ ਨੇ ਜਿਨ੍ਹਾਂ ਨੂੰ ਭਾਰਤ ਦੀਆਂ ਵੱਖ-ਵੱਖ ਭਾਸ਼ਾਵਾਂ ਵਿੱਚ ਟਰਾਂਸਲੇਟ ਵੀ ਕੀਤਾ ਗਿਆ ਹੈ, ਠੀਕ ਹੈ? ਅਨੂਪ ਕੌਰ ਵੀ ਉਹਨਾਂ ਦੀ ਇੱਕ ਇਤਿਹਾਸਕ ਨਾਵਲ ਹੀ ਹੈ। Clear? Now second question, Anup Kaur novel ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਕਿਹੜਾ ਪੁਰਸਕਾਰ ਕਦੋਂ ਦਿੱਤਾ ਗਿਆ ਸੀ? ਹੁਣ ਆਨਸਰ ਲਿਖਣਾ ਹੈ। ਪੰਜਾਬੀ ਦੇ ਪ੍ਰਸਿੱਧ ਨਾਵਲਕਾਰ ਹਰਨਾਮ ਦਾਸ ਸਹਿਰਾਈ ਦੇ ਨਾਵਲ ਅਨੂਪ ਕੌਰ ਨੂੰ ਸੰਨ ਉੱਨੀ ਸੌ ਅਠੱਤਰ ਉਣਹੱਤਰ, ਉੱਨੀ ਸੌ ਅਠੱਤਰ ਉਣਹੱਤਰ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਉੱਤਮ ਗਲਪ ਸਾਹਿਤ ਦਾ ਪਹਿਲਾ ਪੁਰਸਕਾਰ ਦਿੱਤਾ ਗਿਆ ਸੀ, ਠੀਕ ਹੈ? ਉੱਤਮ ਗਲਤ ਉੱਤਮ ਗਲਪ ਸਾਹਿਤ ਦਾ ਪਹਿਲਾ ਪੁਰਸਕਾਰ ਅਨੂਪ ਕੌਰ ਨਾਵਲ ਨੂੰ ਦਿੱਤਾ ਗਿਆ ਸੀ। ਇਹ ਇੱਕ ਇਤਿਹਾਸਕ ਨਾਵਲ ਹੈ ਜੋ ਕਿ ਪਹਿਲੀ ਵਾਰ ਸੰਨ ਉੱਨੀ ਸੌ ਅਠੱਤਰ ਵਿੱਚ ਛਪਿਆ ਸੀ। ਸੋ ਹਿਸਟੋਰੀਕਲ ਨਾਵਲ ਹੈ ਅਨੂਪ ਕੌਰ, ਹਰਨਾਮ ਦਾਸ ਸਹਿਰਾਈ ਦਾ ਲਿਖਿਆ ਹੋਇਆ। ਇਹ ਪਹਿਲੀ ਵਾਰ ਕਦੋਂ ਛਪਿਆ ਸੀ? ਉੱਨੀ ਸੌ ਅਠੱਤਰ ਵਿੱਚ। Fine. Now next third question, Anup Kaur novel Bharat ਦੀਆਂ ਹੋਰ ਕਿਹੜੀਆਂ ਭਾਸ਼ਾਵਾਂ ਵਿੱਚ ਕਿਸ ਨਾਂ ਹੇਠ ਛਪਿਆ ਹੋਇਆ ਹੈ? ਦੇਖੋ, ਅਨੂਪ ਕੌਰ ਨਾਵਲ ਭਾਰਤ ਦੀਆਂ ਕਈ ਹੋਰ ਭਾਸ਼ਾਵਾਂ ਵਿੱਚ ਛਪਿਆ ਹੈ। ਇਸ ਦਾ ਬਹੁਤ ਸਾਰੀ ਭਾਰਤ ਦੀਆਂ ਭਾਸ਼ਾਵਾਂ ਵਿੱਚ ਟਰਾਂਸਲੇਟ ਕੀਤਾ ਗਿਆ ਹੈ। ਵੈਸੇ ਪੰਜਾਬੀ 'ਚ ਹੈ, ਪਰ ਇਸ ਦਾ ਟਰਾਂਸਲੇਸ਼ਨ ਕੀਤਾ ਹੈ ਅਲੱਗ-ਅਲੱਗ ਭਾਸ਼ਾਵਾਂ ਵਿੱਚ। ਗੁਜਰਾਤੀ ਵਿੱਚ ਇਹ ਕਾਈ ਗਲੀ ਗਇਓ ਸ਼ਾਮ ਨਾਂ ਹੇਠ ਛਪਿਆ ਹੈ। ਹਿੰਦੀ ਵਿੱਚ ਕੌਣ ਗਲੀ ਗਇਓ ਸ਼ਾਮ ਨਾਂ ਹੇਠ ਅਨੂਪ ਕੌਰ ਨਾਵਲ ਛਪਿਆ ਹੈ।
ਤੇ ਆਪਣੇ ਮੌਲਿਕ ਨਾਮ anup kaur ਹੇਠ ਇਹ ਉਰਦੂ ਵਿੱਚ ਵੀ ਛਪਿਆ ਹੈ। ਠੀਕ ਹੈ। ਇਸ ਨਾਵਲ ਦੇ ਹੁਣ ਤੱਕ ਕਈ ਸੰਸਕਰਣ ਛਪ ਚੁੱਕੇ ਹਨ, ਮਤਲਬ ਇਸ ਦੇ ਬਹੁਤ ਸਾਰੇ ਐਡੀਸ਼ਨਸ ਹੁਣ ਤੱਕ ਛਪ ਚੁੱਕੇ ਹਨ। ਠੀਕ ਹੈ। ਨੈਕਸਟ ਕੁਐਸਚਨ ਫੋਰਥ, ਹਰਨਾਮ ਦਾਸ ਸਹਿਰਾਈ ਦੇ ਕਿਸੇ ਤੋਂ ਇਤਿਹਾ ਕਿਸੇ ਦੋ ਇਤਿਹਾਸਕ ਨਾਵਲਾਂ ਬਾਰੇ ਦੱਸੋ। ਹਰਨਾਮ ਦਾਸ ਸਹਿਰਾਈ ਨੂੰ ਦੇਖੋ ਇਤਿਹਾਸਕ ਜਾਂ ਹਿਸਟੋਰੀਕਲ ਨਾਵਲਕਾਰ ਵਜੋਂ ਵਧੇਰੇ ਜਾਣਿਆ ਜਾਂਦਾ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਆਪਣਾ ਇਤਿਹਾਸਕ ਨਾਵਲ ਲਿਖਿਆ ਸੀ ਲੋਹਗੜ੍ਹ। ਇਸ ਦਾ ਨਾਂ ਯਾਦ ਰੱਖਣਾ ਹੈ। ਉਹਨਾਂ ਦਾ ਹਰਨਾਮ ਦਾਸ ਸਹਿਰਾਈ ਦਾ ਫਸਟ ਜਿਹੜਾ ਹਿਸਟੋਰੀਕਲ ਨਾਵਲ ਸੀ ਉਸ ਦਾ ਨਾਂ ਕੀ ਹੈ? ਲੋਹਗੜ੍ਹ। ਇਸ ਮਗਰੋਂ ਉਹਨਾਂ ਨੇ ਵੱਡੇ ਆਕਾਰ ਦਾ ਇਤਿਹਾਸਕ ਨਾਵਲ ਸਭਰਾਓਂ ਲਿਖਿਆ ਸੀ, ਜਿਸ ਦੇ ਲਗਭਗ ਦੋ ਹਜ਼ਾਰ ਪੰਨੇ ਹਨ। ਠੀਕ ਹੈ। ਤੇ ਇਹ ਹਿਸਟੋਰੀਕਲ ਨਾਵਲਸ ਦੇ ਐਗਜ਼ਾਮਪਲ ਹਨ ਹਰਨਾਮ ਦਾਸ ਸਹਿਰਾਈ ਦੇ। ਫਾਈਨ। ਫਿਫਥ ਕੁਐਸਚਨ, ਨਵੇਂ ਪਰੁੱਲ ਤੋਂ ਨਵੀਂ ਛਾਲ ਵਿੱਚ ਲੇਖਕ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਿੱਤਰ ਚਿਤਰਨ ਬਾਰੇ ਕੀ ਲਿਖਿਆ ਹੈ? ਆਨਸਰ ਹੈ, ਨਵੇਂ ਪਰੁੱਲ ਤੋਂ ਨਵੀਂ ਛਾਲ ਇਹ ਚੈਪਟਰ ਦਾ ਨਾਂ ਹੈ। ਇਸ ਵਿੱਚ ਲੇਖਕ ਹਰਨਾਮ ਦਾਸ ਸਹਿਰਾਈ ਨੇ ਲਿਖਿਆ ਹੈ ਕਿ ਇਸ ਨਾਵਲ ਵਿੱਚ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਚਰਿੱਤਰ ਇੱਕ ਅਵਤਾਰ ਨਾਲੋਂ ਵੱਧ ਇੱਕ ਅਜਿਹੇ ਪਰਮ ਸੂਰਬੀਰ ਦੇ ਰੂਪ ਵਿੱਚ ਵਾਚਿਆ ਅਤੇ ਚਿੱਤਰਿਆ ਹੈ, ਜਿਸਨੇ ਪੰਜਾਬ ਦੇ ਸਾਹਸਹੀਣ ਸਮਾਜ ਵਿੱਚ ਰੋਹ ਤੇ ਬਗਾਵਤ ਦੀ ਅਜਿਹੀ ਰੂਹ ਭਰ ਦਿੱਤੀ ਜਿਹੜੇ ਮੁਗਲ ਸਾਮਰਾਜ ਦੇ ਜ਼ੁਲਮ ਨੂੰ ਥਾਂ-ਥਾਂ ਵੰਗਾਰਨ ਲਈ ਤਤਪਰ ਰਹਿੰਦੀ ਸੀ। ਸੋ ਇਹ ਨਾਵਲ ਦਾ ਸੈਂਟਰਲ ਆਈਡੀਆ ਵੀ ਹੈ ਕਿ ਹਰਨਾਮ ਦਾਸ ਸਹਿਰਾਈ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਾਤਰ ਚਿਤਰਨ ਇੱਕ ਅਜਿਹੇ ਪਰਮ ਸੂਰਬੀਰ ਦੇ ਰੂਪ ਵਿੱਚ ਕੀਤਾ ਹੈ ਜਿਨ੍ਹਾਂ ਨੇ ਪੰਜਾਬ ਦੇ ਸਾਹਸਹੀਣ ਲੋਕਾਂ ਨੂੰ ਮੁਗਲਾਂ ਦਾ ਟਾਕਰਾ ਕਰਨ ਲਈ ਇੱਕ ਨਿਡਰਤਾ ਤੇ ਜੋਸ਼ ਨਾਲ ਉਹਨਾਂ ਨੂੰ ਭਰ ਦਿੱਤਾ। ਠੀਕ ਹੈ। ਨੈਕਸਟ ਹੈ ਸਿਕਸਥ ਕੁਐਸਚਨ, ਨਵੇਂ ਪਰਲੂ ਤੋਂ ਨਵੀਂ ਛਾਲ ਵਿੱਚ ਲੇਖਕ ਨੇ anup kaur ਰਾਹੀਂ ਕਿਹੜੀਆਂ ਇਸਤਰੀਆਂ ਦੇ ਚਰਿੱਤਰ ਨੂੰ ਪੇਸ਼ ਕਰਨ ਬਾਰੇ ਲਿਖਿਆ ਹੈ? ਆਨਸਰ ਲਿਖੀਏ, ਨਵੇਂ ਪਰਲੂ ਤੋਂ ਨਵੀਂ ਛਾਲ ਵਿੱਚ ਲੇਖਕ ਹਰਨਾਮ ਦਾਸ ਸਹਿਰਾਈ ਨੇ anup kaur ਰਾਹੀਂ ਗੁਰੂ ਕਾਲ ਦੀਆਂ ਉਹਨਾਂ ਸਧਾਰਨ ਇਸਤਰੀਆਂ ਦਾ ਸੰਕੇਤ ਚਿੱਤਰ ਖਿੱਚਣ ਦਾ ਯਤਨ ਕੀਤਾ ਹੈ ਜੋ ਸਿੱਖ ਲਹਿਰ ਨੂੰ ਆਜ਼ਾਦੀ ਤੇ ਮਜ਼ਲੂਮਾਂ ਦੀ ਸਮਰਥਕ ਅਤੇ ਅੱਤਿਆਚਾਰਾਂ ਅਤੇ ਅਨਿਆਂ ਦੇ ਵਿਰੋਧ ਦੀ ਲਹਿਰ ਸਮਝ ਕੇ ਸਤਿਕਾਰਦੀਆਂ ਸਨ। ਸੋ ਇਸ ਚੈਪਟਰ ਵਿੱਚ ਹਰਨਾਮ ਦਾਸ ਸਹਿਰਾਈ ਨੇ ਨਵੇਂ ਪਰਲੂ ਤੋਂ ਨਵੀਂ ਛਾਲ ਵਿੱਚ anup kaur ਦੇ ਕਿਰਦਾਰ ਰਾਹੀਂ ਗੁਰੂ ਕਾਲ ਦੀਆਂ ਇਸਤਰੀਆਂ ਬਾਰੇ ਵੀ ਦੱਸਿਆ ਹੈ ਕਿ ਗੁਰੂ ਕਾਲ ਦੀਆਂ ਜਿਹੜੀਆਂ ਇਸਤਰੀਆਂ ਸਨ ਉਹ ਵੀ ਬਹੁਤ ਹੀ ਦ੍ਰਿੜਤਾ ਤੇ ਨਿਡਰਤਾ ਨਾਲ ਅੱਤਿਆਚਾਰਾਂ ਦਾ ਵਿਰੋਧ ਕਰਦੀਆਂ ਸੀ ਤੇ ਸਿੱਖ ਲਹਿਰ ਨੂੰ ਆਜ਼ਾਦੀ ਅਤੇ ਮਜ਼ਲੂਮਾਂ ਦੀ ਸਮਰਥਕ ਸਮਝ ਕੇ ਸਤਿਕਾਰਦੀਆਂ ਸਨ। ਠੀਕ ਹੈ। ਸੈਵਨਥ ਕੁਐਸਚਨ, ਗੁਰੂ ਕਾਲ ਦੀਆਂ ਅਸਾਧਾਰਨ ਇਸਤਰੀਆਂ ਕੀ ਕਰਦੀਆਂ ਸਨ? ਹੁਣ ਗੁਰੂ ਕਾਲ ਦੀਆਂ ਜਿਹੜੀਆਂ ਸਧਾਰਨ ਇਸਤਰੀਆਂ ਸਨ ਉਹ ਸਤਿਕਾਰ ਕਰਦੀ ਸੀ ਸਿੱਖ ਲਹਿਰ ਦਾ, ਅੱਤਿਆਚਾਰਾਂ ਦਾ ਵਿਰੋਧ ਉਹ ਵੀ ਕਰਦੀਆਂ ਸੀ। ਹੁਣ ਅਸਾਧਾਰਨ ਇਸਤਰੀਆਂ ਕੀ ਕਰਦੀ ਸੀ?
Anup Kaur novel ਦੇ ਲੇਖਕ ਹਰਨਾਮ ਦਾਸ ਸਹਿਰਾਈ ਨੇ ਨਵੇਂ ਪਗਲੂ ਤੋਂ ਨਵੀਂ ਛਾਲ ਵਿੱਚ ਲਿਖਿਆ ਹੈ ਕਿ ਗੁਰੂ ਕਾਲ ਦੀਆਂ ਕੁਝ ਅਸਾਧਾਰਨ ਇਸਤਰੀਆਂ ਮਰਦਾਂ ਦਾ ਬਾਣਾ ਘੋੜੇ ਉੱਤੇ ਕਾਠੀ ਪਾ ਕੇ ਅਤੇ ਹੱਥ ਵਿੱਚ ਤਲਵਾਰਾਂ ਲੈ ਕੇ ਵੀਰਾਂਗਣਾ ਬਣ ਯੁੱਧ ਖੇਤਰ ਵਿੱਚ ਕੁੱਦਣ ਤੋਂ ਵੀ ਸੰਕੋਚ ਨਹੀਂ ਕਰਦੀਆਂ ਸਨ। ਸੋ ਸਧਾਰਨ ਇਸਤਰੀਆਂ ਸਤਿਕਾਰ ਤਾਂ ਕਰਦੀਆਂ ਸਨ, ਪਰ ਕੁਝ ਅਸਾਧਾਰਨ ਇਸਤਰੀਆਂ ਵੀ ਸੀ ਗੁਰੂ ਕਾਲ ਦੀਆਂ, ਜਿਹੜੀ ਕਿ ਮਰਦਾਂ ਦਾ ਬਾਣਾ ਪਾ ਕੇ, ਕੋਠੇ ਉੱਤੇ ਕਾਠੀ ਪਾ ਕੇ ਤੇ ਹੱਥ ਵਿੱਚ ਤਲਵਾਰਾਂ ਲੈ ਕੇ ਵੀਰਾਂਗਣਾ ਬਣ ਕੇ ਉਹ ਯੁੱਧ ਖੇਤਰ ਵਿੱਚ ਵੀ ਕੂਦ ਪੈਂਦੀਆਂ ਸਨ। ਠੀਕ ਹੈ, ਯੁੱਧ ਖੇਤਰ ਵਿੱਚ ਲੜਾਈ ਕਰਨ ਤੋਂ ਵੀ ਉਹ ਸੰਕੋਚ ਨਹੀਂ ਕਰਦੀਆਂ ਸਨ। ਠੀਕ ਹੈ, ਅਨੂਪ ਕੌਰ ਵੀ ਉਹਨਾਂ ਵਾਂਗ ਹੀ ਇੱਕ ਹੈ। Eighth question, Anup Kaur novel ਦੇ ਕਿੰਨੇ ਕਾਂਡ ਹਨ? ਕਾਂਡ ਮੀਨਸ ਇਸ ਦੇ ਚੈਪਟਰ ਕਿੰਨੇ ਨੇ? ਸੋ ਅਨੂਪ ਕੌਰ ਨਾਵਲ ਪੰਜਾਬੀ ਦੇ ਪ੍ਰਸਿੱਧ ਨਾਵਲਕਾਰ ਹਰਨਾਮ ਦਾਸ ਸਹਿਰਾਈ ਦੀ ਲਿਖੀ ਹੋਈ ਇੱਕ ਇਤਿਹਾਸਕ ਨਾਵਲ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਕਾਲ ਨਾਲ ਸੰਬੰਧਿਤ ਹੈ ਇਹ। ਇਸ ਨਾਵਲ ਦੇ ਕੁੱਲ ਇੱਕ ਸੌ ਸੱਠ ਪੰਨੇ ਹਨ ਤੇ ਅਠਾਰਾਂ ਕਾਂਡ ਹਨ। ਠੀਕ ਹੈ, ਇਸ ਦੇ ਅਠਾਰਾਂ ਚੈਪਟਰਸ ਹੋਣਗੇ ਤੁਹਾਡੀ ਬੁੱਕ ਵਿੱਚ ਤੇ ਇੱਕ ਸੌ ਸੱਠ ਇਸ ਦੇ ਪੰਨੇ ਹਨ। ਨੈਕਸਟ ਪ੍ਰਸ਼ਨ ਨੌਂ, ਅਨੂਪ ਕੌਰ ਨਾਵਲ ਦੇ ਕਿਸੇ ਪੰਜ ਕਾਂਡਾਂ ਦੇ ਨਾਂ ਲਿਖੋ। ਤੁਸੀਂ ਇਸ ਵਿੱਚ ਕੋਈ ਵੀ ਪੰਜ ਚੈਪਟਰਸ ਦੇ ਨਾਂ ਲਿਖਣੇ ਹੈ, ਤੁਹਾਡੀ ਪਸੰਦ ਦੇ ਜਿਹੜੇ ਵੀ ਚੈਪਟਰਸ ਹੋਣ, ਪੰਜ ਚੈਪਟਰਸ ਦੇ ਨਾਂ ਲਿਖ ਸਕਦੇ ਹੋ। ਜਿਵੇਂ ਕਿ ਫਸਟ ਚੈਪਟਰ ਹੈ ਵਾਲ ਇੱਕ ਮੁੱਛ ਦਾ, ਫਿਰ ਅਨੰਦਪੁਰ, ਨੀਲੀ ਹਵੇਲੀ, ਧੂੜ ਤੇਰੇ ਚਰਨਾਂ ਦੀ, ਨਿਸ਼ਚੈ ਕਰ ਆਪਣੀ ਜੀਤ ਕਰੋ। ਇਸ ਪੰਜ ਚੈਪਟਰਸ ਦੇ ਨਾਂ ਨੇ। ਠੀਕ ਹੈ, ਕੋਈ ਵੀ ਜੋ ਜਿਹੜੇ ਵੀ ਚੈਪਟਰਸ ਤੁਹਾਨੂੰ ਚੰਗੇ ਲੱਗਦੇ ਹੋਣ, ਉਹ ਤੁਸੀਂ ਲਿਖ ਸਕਦੇ ਹੋ। ਟੈਂਥ ਕੁਐਸਚਨ ਹੈ, ਭੀਮ ਚੰਦ ਕੌਣ ਸੀ? ਸੋ ਭੀਮ ਚੰਦ ਅਸੀਂ ਸਾਰ ਵਿੱਚ ਪੜ੍ਹਿਆ ਸੀ, ਕਹਿਲੂਰ ਦਾ ਰਾਜਾ ਸੀ। ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਯਾਰ ਵੀ ਸੀ ਤੇ ਉਹਨਾਂ ਨਾਲ ਈਰਖਾ ਵੀ ਰੱਖਦਾ ਸੀ। ਮਿੱਤਰਤਾ ਸੀ ਕਹਿਲੂਰ ਦੇ ਰਾਜੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ, ਪਰ ਭੀਮ ਚੰਦ ਜਿਹੜਾ ਸੀ ਉਹ ਗੁਰੂ ਜੀ ਨਾਲ ਈਰਖਾ ਵੀ ਰੱਖਦਾ ਸੀ ਅੰਦਰੋਂ। ਇਸ ਦਾ ਕਾਰਨ ਇਹ ਸੀ ਕਿ ਉਸ ਨੂੰ ਜਾਪਦਾ ਸੀ ਕਿ ਅਨੰਦਪੁਰ ਵਿੱਚ ਗੁਰੂ ਜੀ ਦਾ ਵੱਧ ਰਿਹਾ ਪ੍ਰਭਾਵ ਅਖੀਰ ਇੱਕ ਦਿਨ ਉਸ ਲਈ ਖਤਰਾ ਬਣ ਸਕਦਾ ਹੈ। ਉਹ ਗੁਰੂ ਜੀ ਨੂੰ ਆਪਣੀ ਹੋਂਦ ਲਈ ਖਤਰਾ ਸਮਝਦਾ ਸੀ, ਤਾਂ ਕਰਕੇ ਉਹ ਮਨ ਵਿੱਚ ਈਰਖਾ ਰੱਖਦਾ ਸੀ। ਠੀਕ ਹੈ। ਇਲੈਵਨਥ ਕੁਐਸਚਨ, ਭੀਮ ਚੰਦ ਨੇ ਵਜ਼ੀਰ ਪਰਮਾਨੰਦ ਨੂੰ ਅਨੰਦਪੁਰ ਕਿਸ ਲਈ ਭੇਜਿਆ ਸੀ? ਸੋ ਰਾਜੇ ਭੀਮ ਚੰਦ ਦਾ ਵਜ਼ੀਰ ਸੀ ਪਰਮਾਨੰਦ। ਕਹਿਲੂਰ ਦੇ ਰਾਜੇ ਭੀਮ ਚੰਦ ਨੇ ਆਪਣੇ ਵਜ਼ੀਰ ਪਰਮਾਨੰਦ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਇਹ ਪੁੱਛਣ ਲਈ ਭੇਜਿਆ ਸੀ ਕਿ ਉਹ ਗੁਰੂ ਜੀ ਦੇ ਅਨੰਦਪੁਰ ਆ ਕੇ ਦਰਸ਼ਨ ਕਰਨਾ ਚਾਹੁੰਦਾ ਹੈ। ਉਹ ਗੁਰੂ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਸੀ ਅਨੰਦਪੁਰ ਆ ਕੇ, ਇਸ ਲਈ ਉਸਨੇ ਪਰਮਾਨੰਦ ਆਪਣੇ ਵਜ਼ੀਰ ਨੂੰ ਗੁਰੂ ਜੀ ਕੋਲ ਭੇਜਿਆ ਸੀ। ਠੀਕ ਹੈ।
ਟਵੈਲਥ ਕੁਐਸਚਨ, ਚਰਨ ਗੰਗਾ ਦੇ ਪਾਣੀ ਬਾਰੇ ਮਾਮੇ ਕਿਰਪਾਲ ਚੰਦ ਨੇ ਰਾਜੇ ਭੀਮ ਚੰਦ ਨੂੰ ਕੀ ਦੱਸਿਆ ਸੀ? ਆਨਸਰ ਹੈ, ਮਾਮਾ ਕਿਰਪਾਲ ਚੰਦ ਨੇ ਅਨੰਦਪੁਰ ਅਨੰਦਗੜ੍ਹ ਵਿਖੇ ਚਰਨ ਗੰਗਾ ਦੇ ਪਾਣੀ ਬਾਰੇ ਰਾਜਾ ਭੀਮ ਚੰਦ ਤੇ ਵਜ਼ੀਰ ਪਰਮਾਨੰਦ ਨੂੰ ਦੱਸਿਆ ਸੀ ਕਿ ਇਹ ਬਹੁਤ ਨਿਰਮਲ ਤੇ ਪਵਿੱਤਰ ਪਾਣੀ ਹੈ। ਇਹ ਸਾਫ਼ ਪਾਣੀ ਵੇਖ ਕੇ ਸ਼ੀਸ਼ੇ ਨੂੰ ਵੀ ਸ਼ਰਮ ਆ ਜਾਵੇ। ਇਹ ਪਾਣੀ ਇੰਨਾ ਸਾਫ਼ ਹੈ ਕਿ ਇਸ ਵਿੱਚ ਸੂਈ ਸੁੱਟ ਕੇ ਚੁੱਕੀ ਜਾ ਸਕਦੀ ਹੈ। ਚਰਨ ਗੰਗਾ ਦੇ ਪਾਣੀ ਬਾਰੇ ਉਹ ਦੱਸਦਾ ਹੈ ਕਿ ਇਹ ਬਹੁਤ ਹੀ ਨਿਰਮਲ ਨਿਰਮਲ ਤੇ ਪਵਿੱਤਰ ਪਾਣੀ ਹੈ ਤੇ ਇੰਨਾ ਸਾਫ਼ ਪਾਣੀ ਹੈ ਕਿ ਸ਼ੀਸ਼ਾ ਵੀ ਸ਼ਰਮਾ ਜਾਵੇ ਇਸ ਪਾਣੀ ਨੂੰ ਦੇਖ ਕੇ, ਤੇ ਜੇ ਇਸ 'ਚ ਸੂਈ ਵੀ ਸੁੱਟ ਦਿੱਤੀ ਜਾਵੇ ਤਾਂ ਉਸ ਨੂੰ ਚੁੱਕਿਆ ਜਾ ਸਕਦਾ ਹੈ, ਮੀਨਸ ਕਿ ਉਹਦੇ ਵਿੱਚ ਕੋਈ ਵੀ ਗੰਦਗੀ ਨਹੀਂ ਹੈ। ਠੀਕ ਹੈ। ਥਰਟੀਨਥ ਕੁਐਸਚਨ, ਗੁਪਤੀ ਕੀ ਸੀ? ਹੁਣ ਗੁਪਤੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤੋਸ਼ੇਖਾਨੇ ਵਿੱਚ ਸੀ। ਠੀਕ ਹੈ, ਤੋਸ਼ਾਖਾਨਾ ਸੀ ਗੁਰੂ ਗੋਬਿੰਦ ਸਿੰਘ ਜੀ ਦਾ, ਉੱਥੇ ਹੀ ਇੱਕ ਗੁਪਤੀ ਸੀ। ਇਹ ਕੀ ਸੀ? ਇਸ ਸਾਰੇ ਮਾਮਲੇ ਕਿਰਪਾਲ ਚੰਦ ਨੇ ਕਹਿਲੂਰ ਦੇ ਰਾਜੇ ਭੀਮ ਚੰਦ ਨੂੰ ਦੱਸਿਆ ਸੀ। ਇਸ ਦਾ ਵਰਣਨ ਸਾਨੂੰ anup kaur novel ਵਿੱਚ ਉਦੋਂ ਮਿਲਦਾ ਹੈ ਜਦੋਂ ਮਾਮਾ ਕਿਰਪਾਲ ਚੰਦ ਕਹਿਲੂਰ ਦੇ ਰਾਜੇ ਨੂੰ ਗੁਪਤੀ ਬਾਰੇ ਦੱਸਦਾ, ਤੋਸ਼ੇਖਾਨੇ ਵਿਚਲੀਆਂ ਵਸਤਾਂ ਜਦੋਂ ਉਹ ਦੇਖਦਾ ਕਹਿਲੂਰ ਦਾ ਰਾਜਾ, ਤਾਂ ਮਾਮਾ ਕਿਰਪਾਲ ਚੰਦ ਉਸਨੂੰ ਦੱਸਦਾ ਕਿ ਇਹ ਗੁਪਤੀ ਇੱਕ ਸੋਟਾ ਜਾਪਦਾ ਹੈ, ਦਿਖਣ ਨੂੰ ਤਾਂ ਇੱਕ ਸੋਟਾ ਹੈ, ਪਰ ਇਸ ਵਿੱਚੋਂ ਬਟਨ ਦੱਬਣ ਨਾਲ ਪਿਸਤੌਲ, ਤਲਵਾਰ, ਨੇਜ਼ਾ ਤੇ ਖੰਜਰ ਵੀ ਨਿਕਲਦੇ ਹਨ ਤੇ ਬਟਨ ਦੱਬਿਆ ਫਿਰ ਸੋਟਾ ਹੀ ਬਣ ਜਾਂਦਾ ਹੈ। ਠੀਕ ਹੈ, ਤਾਂ ਗੁਪਤੀ ਨਾਮ ਵੀ ਇਸ ਦਾ ਇਸ ਤਰ੍ਹਾਂ ਹੀ ਰੱਖਿਆ ਹੈ ਜਿਵੇਂ ਕੁਝ ਸੀਕ੍ਰੇਟ ਹੋਵੇ। ਤਾਂ ਉਹ ਦਿਖਣ ਨੂੰ ਸੋਟਾ ਸੀ, ਪਰ ਜਦੋਂ ਉਸਦਾ ਬਟਨ ਦੱਬਦੇ ਸੀ ਤਾਂ ਉਸ ਤੋਂ ਪਿਸਤੌਲ, ਤਲਵਾਰ ਵਗੈਰਾ ਨਿਕਲਦੇ ਸਨ ਤੇ ਬਟਨ ਦੱਬਿਆ ਇਹ ਵਾਪਸ ਸੋਟਾ ਹੀ ਬਣ ਜਾਂਦਾ ਸੀ। ਕਲੀਅਰ? ਫੋਰਟੀਨਥ ਕੁਐਸਚਨ, ਸ਼ੇਰ ਮੁਹੰਮਦ ਖਾਨ ਕੌਣ ਸੀ? ਸੋ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਨਵਾਬ ਸੀ। ਉਹਨਾਂ ਦਿਨਾਂ ਵਿੱਚ ਮਲੇਰਕੋਟਲੇ ਦੇ ਨਵਾਬਾਂ ਦੀ ਸਾਰੇ ਪੰਜਾਬ 'ਚ ਤੂਤੀ ਬੋਲਦੀ ਸੀ, ਬਹੁਤ ਚੜ੍ਹਤ ਸੀ ਮਲੇਰਕੋਟਲੇ ਦੇ ਨਵਾਬਾਂ ਦੀ। ਤੇ ਮੈਂ ਸਾਰ 'ਚ ਵੀ ਦੱਸਿਆ ਸੀ ਕਿ ਇਹਨਾਂ ਦੀ ਇੰਨੀ ਤਾਕਤ ਸੀ ਕਿ ਸਰਹੰਦ ਦਾ ਸੂਬੇਦਾਰ ਵੀ ਮਲੇਰਕੋਟਲੇ ਦੇ ਨਵਾਬਾਂ ਤੋਂ ਡਰਦਾ ਹੁੰਦਾ ਸੀ। ਦਿੱਲੀ ਦਰਬਾਰ ਵਿੱਚ ਵੀ ਉਹਨਾਂ ਨੂੰ ਬਹੁਤ ਸਤਿਕਾਰ ਮਿਲਦਾ ਸੀ। ਸ਼ੇਰ ਮੁਹੰਮਦ ਖਾਂ ਬਹੁਤ ਹੀ ਅਯਾਸ਼ ਕਿਸਮ ਦਾ ਬੰਦਾ ਸੀ। ਉਹ ਸੁੰਦਰ ਮੁਟਿਆਰਾਂ ਨੂੰ ਮਲੇਰਕੋਟਲੇ ਦੇ ਹਰਮ ਦਾ ਸ਼ਿੰਗਾਰ ਬਣਾ ਲੈਂਦਾ ਸੀ। ਠੀਕ ਹੈ। ਫਿਫਟੀਨਥ ਕੁਐਸਚਨ, ਮਹਾਬਤ ਖਾਂ ਕੌਣ ਸੀ? ਮਹਾਬਤ ਖਾਂ ਲਾਹੌਰ ਦਾ ਨਵਾਂ ਸੂਬੇਦਾਰ ਸੀ। ਠੀਕ ਹੈ, ਮਹਾਬਤ ਖਾਨ ਕੌਣ ਸੀ? ਲਾਹੌਰ ਦਾ ਨਵਾਂ ਸੂਬੇਦਾਰ। ਉਹ ਬਹੁਤ ਹੀ ਅਯਾਸ਼ ਕਿਸਮ ਦਾ ਆਦਮੀ ਸੀ। ਹੋਰ ਨਵਾਬਾਂ ਤੇ ਸੂਬੇਦਾਰਾਂ ਵਾਂਗ ਉਸਦੇ ਹਰਮ ਵਿੱਚ ਵੀ ਬਹੁਤ ਸਾਰੀਆਂ ਮੁਟਿਆਰਾਂ ਸਨ ਤੇ ਉਹ ਮਹਿਫਲਾਂ ਸਜਾ ਕੇ ਐਸ਼ੋ ਇਸ਼ਰਤ ਵਾਲਾ ਜੀਵਨ ਗੁਜ਼ਾਰਦੇ ਸਨ। ਸਿਕਸਟੀਨਥ ਕੁਐਸਚਨ, ਮਹਾਬਤ ਖਾਨ ਨੂੰ anup kaur ਦੀ ਸੁੰਦਰਤਾ ਬਾਰੇ ਕਿਸਨੇ ਦੱਸਿਆ ਸੀ?
ਸੋ ਇਹ ਇੱਕ ਮਹਿਫਿਲ 'ਚ ਬੈਠੇ ਸੀ ਤਾਂ ਦਿਲਾਵਰ ਖਾਂ ਦੱਸਦਾ, ਠੀਕ ਹੈ, ਸਾਰ 'ਚ ਅਸੀਂ ਕੀਤਾ ਸੀ। ਮਹਾਬਤ ਖਾਨ ਨੂੰ ਦਿਲਾਵਰ ਖਾਨ ਨੇ anup kaur ਦੀ ਸੁੰਦਰਤਾ ਬਾਰੇ ਦੱਸਿਆ ਸੀ ਕਿ ਉਹ ਬੇਹੱਦ ਸੁੰਦਰ ਹੈ। ਜਦੋਂ ਉਹ ਪਾਣੀ ਪੀਂਦੀ ਹੈ ਤਾਂ ਉਹਦੇ ਗਲ ਵਿੱਚੋਂ ਜਾਂਦੀਆਂ ਬੂੰਦੀਆਂ ਜਾਂਦੀਆਂ ਬੂੰਦਾਂ ਗਿਣੀਆਂ ਜਾ ਸਕਦੀਆਂ ਹਨ। ਇਸੇ ਤਰ੍ਹਾਂ ਉਸਦੇ ਫੁੱਲਾਂ 'ਤੇ ਟੁਰਦਿਆਂ ਵੀ ਪੈਰ ਛਿੱਲੇ ਜਾਂਦੇ ਹਨ। ਉਸਦੀ ਸੁੰਦਰਤਾ ਦਾ ਵਰਣਨ ਉਹ ਇਸ ਤਰ੍ਹਾਂ ਕਰਦਾ ਹੈ, ਠੀਕ ਹੈ। ਮਹਾਬਤ ਖਾਨ ਨੂੰ ਦਿਲਾਵਰ ਖਾਨ ਦੱਸਦਾ ਹੈ, ਠੀਕ ਹੈ। ਤਾਂ ਦਿਲਾਵਰ ਖਾਨ ਇਸ ਤਰ੍ਹਾਂ anup kaur ਦੀ ਸੁੰਦਰਤਾ ਦਾ ਵਰਣਨ ਕਰਦਾ ਹੈ ਮਹਾਬਤ ਖਾਨ ਨਾਲ। ਕਲੀਅਰ? ਸੈਵਨਟੀਨਥ ਕੁਐਸਚਨ, ਮੁਸਲਮਾਨ ਪੰਜਾਬ ਦਾ ਮੱਕਾ ਮਦੀਨਾ ਕਿਸ ਸ਼ਹਿਰ ਨੂੰ ਆਖਦੇ ਸਨ? ਸੋ anup kaur novel ਵਿੱਚ ਲੇਖਕ ਹਰਨਾਮ ਦਾਸ ਸਹਿਰਾਈ ਨੇ ਦੱਸਿਆ ਹੈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਕਾਲ ਸਮੇਂ ਪੰਜਾਬ ਦੇ ਸ਼ਹਿਰ ਸਰਹੰਦ ਨੂੰ ਮੁਸਲਮਾਨ ਪੰਜਾਬ ਦਾ ਮੱਕਾ ਮਦੀਨਾ ਆਖਦੇ ਸਨ। ਇਹ ਸ਼ਹਿਰ ਨਵਾਬਾਂ ਦੇ ਸੁੰਦਰ ਨਮੂਨਿਆਂ ਲਈ ਵੀ ਪ੍ਰਸਿੱਧ ਸੀ। ਸੋ ਪੰਜਾਬ ਦਾ ਮੱਕਾ ਮਦੀਨਾ ਕਿਸ ਨੂੰ ਕਿਹਾ ਜਾਂਦਾ ਸੀ? ਸਰਹੰਦ ਸ਼ਹਿਰ ਨੂੰ। ਇੱਥੇ ਬਹੁਤ ਹੀ ਸੁੰਦਰ ਮਕਬਰੇ ਵੀ ਸੀ, ਠੀਕ ਹੈ। ਏਟੀਨਥ ਕੁਐਸਚਨ ਹੈ, ਵਜ਼ੀਰ ਖਾਨ ਕੌਣ ਸੀ? ਆਨਸਰ ਹੈ, anup kaur novel ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਵਜ਼ੀਰ ਖਾਨ ਸਰਹੰਦ ਦਾ ਸੂਬੇਦਾਰ ਸੀ, ਠੀਕ ਹੈ। ਸਰਹੰਦ ਦਾ ਸੂਬੇਦਾਰ ਸੀ ਵਜ਼ੀਰ ਖਾਨ। ਕਦੋਂ ਸੀ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਸੀ ਵਜ਼ੀਰ ਖਾਨ ਸਰਹੰਦ ਦਾ ਸੂਬੇਦਾਰ। ਦਿੱਲੀ ਦਰਬਾਰ ਵਿੱਚ ਉਸ ਸਮੇਂ ਸਰਹੰਦ ਦੇ ਸੂਬੇਦਾਰ ਦੀ ਕਾਫੀ ਪੁੱਛਗਿੱਛ ਸੀ। ਉਹ ਬਹੁਤ ਹੀ ਜ਼ਾਲਮ ਵਿਅਕਤੀ ਸੀ। ਨੈਕਸਟ ਨਾਈਨਟੀਨਥ ਕੁਐਸਚਨ, ਔਰੰਗਜ਼ੇਬ ਦੇ ਸਮੇਂ ਨਵੇਂ ਮੁਸਲਮਾਨ ਨੂੰ ਕੀ ਸਹੂਲਤਾਂ ਮਿਲਦੀਆਂ ਸਨ? ਸੋ anup kaur novel ਵਿੱਚ ਲੇਖਕ ਨੇ ਦੱਸਿਆ ਹੈ ਕਿ ਔਰੰਗਜ਼ੇਬ ਦੇ ਸਮੇਂ ਪੰਜਾਬ 'ਚੋਂ ਬਣਨ ਵਾਲੇ ਨਵੇਂ ਮੁਸਲਮਾਨ ਲਈ ਹਕੂਮਤ ਦੇ ਸਾਰੇ ਸੁੱਖ ਉਸਦੇ ਪੈਰਾਂ ਵਿੱਚ ਰੁਲਣ ਲੱਗ ਪੈਂਦੇ ਸਨ। ਇਸੇ ਤਰ੍ਹਾਂ ਦੁਲਹਨਾਂ ਛਮਛਮ ਕਰਦੀਆਂ ਬੁਰਕੇ ਵਿੱਚ ਲਪੇਟੀਆਂ ਉਹਦੇ ਘਰ ਭੱਜੀਆਂ ਆ ਜਾਂਦੀਆਂ ਸਨ। ਸੋ ਨਵੇਂ ਮੁਸਲਮਾਨ ਜਿਹੜੇ ਬਣਦੇ ਸੀ, ਹਿੰਦੂਆਂ ਜਾਂ ਸਿੱਖਾਂ 'ਚੋਂ ਜਿਹੜੇ ਕਨਵਰਟ ਹੋ ਜਾਂਦੇ ਸੀ, ਆਪਣਾ ਧਰਮ ਚੇਂਜ ਕਰਦੇ ਸੀ, ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ ਸਨ ਤੇ ਸਾਰੇ ਸੁੱਖ ਉਹਨਾਂ ਦੇ ਪੈਰਾਂ ਹੇਠ ਰੁਲ ਰੁਲਣ ਲੱਗ ਪੈਂਦੇ ਸਨ। ਮੀਨਸ ਕਿ ਉਹਨਾਂ ਨੂੰ ਸਾਰੀਆਂ ਹੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀ ਜਾਂਦੀ ਸੀ, ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੱਤਾ ਜਾਂਦਾ ਸੀ ਤੇ ਦੁਲਹਨਾਂ ਵੀ ਉਹਨਾਂ ਦੇ ਘਰ ਬੁਰਕੇ ਵਿੱਚ ਲਪੇਟੀਆਂ ਭੱਜੀਆਂ ਆ ਜਾਂਦੀਆਂ ਸਨ। ਨੈਕਸਟ, ਸੁੱਚਾ ਨੰਦ ਕੌਣ ਸੀ? anup kaur novel ਵਿੱਚ ਲੇਖਕ ਹਰਨਾਮ ਦਾਸ ਸਹਿਰਾਈ ਨੇ ਦੱਸਿਆ ਹੈ ਕਿ ਸੁੱਚਾ ਨੰਦ ਸਰਹੰਦ ਦੇ ਸੂਬੇ 'ਚ ਵਜ਼ੀਰ ਸੀ। ਸਰਹੰਦ ਦਾ ਸੂਬੇ ਸੂਬੇਦਾਰ ਜਿਹੜਾ ਸੀ, ਉਸ ਦਾ ਨਾਮ ਵਜ਼ੀਰ ਖਾਨ ਸੀ ਤੇ ਉਹ ਵਜ਼ੀਰ ਖਾਨ ਦਾ ਕੀ ਸੀ? ਵਜ਼ੀਰ ਸੀ, ਠੀਕ ਹੈ। ਸੁੱਚਾ ਨੰਦ ਉਸ ਵੇਲੇ ਸਰਹੰਦ ਵਿੱਚ ਉਸੇ ਦੀ ਚਲਦੀ ਸੀ, ਇੰਨੀ ਨਵਾਬ ਦੀ ਵੀ ਨਹੀਂ ਚੱਲਦੀ ਸੀ ਜਿੰਨੀ ਕਿ ਸੁੱਚਾ ਨੰਦ ਦੀ ਚੱਲਦੀ ਹੁੰਦੀ ਸੀ। ਕੋਈ ਵੀ ਕਿਸੇ ਗੱਲ ਤੇ ਵੀ ਉਸ ਦਾ ਵਿਰੋਧ ਕਰਨ ਦੀ ਹਿੰਮਤ ਨਹੀਂ ਰੱਖਦਾ ਸੀ। ਉਹ ਬੜੇ ਸਖਤ ਸੁਭਾਅ ਵਾਲਾ ਵਿਅਕਤੀ ਸੀ, ਠੀਕ ਹੈ। ਇਹ ਸੁੱਚਾ ਨੰਦ ਹੈ ਨਾ ਜਿਹੜਾ, ਇਹ ਵੀ ਕਨਵਰਟ ਹੀ ਹੋਇਆ ਸੀ। ਇਹ ਐਕਚੁਅਲ 'ਚ ਮੁਸਲਮਾਨ ਨਹੀਂ ਸੀਗਾ, ਇਸਨੇ ਆਪਣਾ ਧਰਮ ਕਨਵਰਟ ਕੀਤਾ ਸੀ, ਤਾਂ ਕਰਕੇ ਹੀ ਇਸ ਦੀ ਜ਼ਿਆਦਾ ਚੱਲਦੀ ਸੀ, ਠੀਕ ਹੈ।
ਟਵੰਟੀ ਵਨ ਕੁਐਸਚਨ ਹੈ, ਮਾਖੋ ਕੌਣ ਸੀ? ਹੁਣ ਮਾਖੋ ਡਾਕੂ ਸੀ। ਮਾਖੋ ਕੌਣ ਸੀ? ਇੱਕ ਡਾਕੂ ਸੀ। ਉਹ ਕਹਿਲੂਰ ਦੇ ਰਾਜੇ ਦੀ ਜਗੀਰ 'ਚ ਰਹਿੰਦਾ ਸੀ। ਉਸਨੇ ਰਾਜੇ ਦੀ ਜਗੀਰ ਨੂੰ ਆਪਣੀ ਮਲਗੁਜ਼ਾਰ ਬਣਾਇਆ ਹੋਇਆ ਸੀ। ਉਸਨੇ ਆਪਣੀ ਹਦੂਦ ਦਾ ਨਾਂ ਕੀ ਰੱਖਿਆ ਸੀ? ਮਾਖੋਵਾਲ ਰੱਖਿਆ ਹੋਇਆ ਸੀ। ਲੋਕ ਉਸਨੂੰ ਉੱਥੋਂ ਦਾ ਰਾਜਾ ਆਖਦੇ ਸਨ। ਉਸਨੇ ਰਾਜੇ ਨੂੰ ਕਦੇ ਮਾਮਲਾ ਨਹੀਂ ਤਾਰਿਆ ਸੀ। ਕਹਿਲੂਰ ਦੇ ਰਾਜੇ ਦੀ ਦੇਖੋ ਜਗੀਰ ਅੰਦਰ ਉਹ ਰਹਿੰਦਾ ਸੀ, ਲੇਕਿਨ ਚਲਦੀ ਜ਼ਿਆਦਾ ਮਾਖੋ ਦੀ ਹੁੰਦੀ ਸੀ ਔਰ ਉਹ ਰਾਜੇ ਦੀ ਹਿਮਾਇਤੀਆਂ ਦੀ ਲੁੱਟਮਾਰ ਵੀ ਕਰਦਾ ਸੀ, ਪਰ ਗਰੀਬਾਂ ਲਈ ਉਹ ਚੰਗਾ ਸੀ। ਠੀਕ ਹੈ, ਤਾਂ ਕਰਕੇ ਉਸ ਇਲਾਕੇ ਦੇ ਲੋਕ ਉਸਨੂੰ ਰਾਜਾ ਮੰਨਦੇ ਹੁੰਦੇ ਸੀ। ਟਵੰਟੀ ਸੈਕਿੰਡ ਕੁਐਸਚਨ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਬਾਰੇ ਕੀ ਕਿਹਾ ਸੀ? ਸੋ ਆਨਸਰ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਮਾਖੋਵਾਲ ਦਾ ਨਾਂ ਅਨੰਦਪੁਰ ਰੱਖਦਿਆਂ ਕਿਹਾ ਸੀ ਕਿ ਜਿਹੜਾ ਮਨੁੱਖ ਇੱਥੇ ਨਿਵਾਸ ਕਰੇਗਾ, ਉਹਨੂੰ ਆਨੰਦ ਪ੍ਰਾਪਤ ਹੋਵੇਗਾ, ਮੁਕਤ ਹੋ ਜਾਏਗਾ ਆਪਣੇ ਗੁਨਾਹਾਂ ਤੋਂ। ਗੁਰੂ ਜੀ ਨੇ ਮਾਖੋਵਾਲ ਦਲੀਪ ਚੰਦ ਤੋਂ ਮੁੱਲ ਲਿਆ ਸੀ। ਸੋ ਰਾਜਾ ਦਲੀਪ ਚੰਦ ਸੀ, ਉਸ ਤੋਂ ਮਾਖੋਵਾਲ ਮੁੱਲ ਲਿਆ ਸੀ ਗੁਰੂ ਤੇਗ ਬਹਾਦਰ ਜੀ ਨੇ, ਤੇ ਮਾਖੋਵਾਲ ਦਾ ਨਾਂ ਗੁਰੂ ਤੇਗ ਬਹਾਦਰ ਜੀ ਨੇ ਹੀ ਅਨੰਦਪੁਰ ਰੱਖਿਆ ਸੀ। ਤੇ ਅਨੰਦਪੁਰ ਬਾਰੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਕਿ ਜਿਹੜਾ ਵੀ ਮਨੁੱਖ ਇੱਥੇ ਨਿਵਾਸ ਕਰੇਗਾ, ਉਸ ਨੂੰ ਆਨੰਦ ਪ੍ਰਾਪਤ ਹੋਵੇਗਾ ਤੇ ਉਹ ਆਪਣੇ ਗੁਨਾਹਾਂ ਤੋਂ ਮੁਕਤ ਹੋ ਜਾਏਗਾ। ਕਲੀਅਰ? ਟਵੰਟੀ ਥਰਡ ਕੁਐਸਚਨ, ਪ੍ਰਸਾਦੀ ਹਾਥੀ ਗੁਰੂ ਜੀ ਨੂੰ ਕਿਸਨੇ ਭੇਟ ਕੀਤਾ ਸੀ? ਸੋ ਗੋਪੀਪੁਰ ਦੇ ਰਾਜੇ ਰਾਮ ਰਾਏ ਦੇ ਪੁੱਤਰ ਰਤਨ ਰਾਏ ਨੇ ਆਪਣੀ ਮਾਤਾ ਨਾਲ ਅਨੰਦਪੁਰ ਆ ਕੇ ਗੁਰੂ ਜੀ ਨੂੰ ਸਫੈਦਾ ਰੰਗ ਦਾ ਬਲੋਏ ਭਾ ਬਲੌਰੀ ਭਾ ਮਾਰਦਾ ਮਸਤ ਤੇ ਦਰਸ਼ਨੀ ਹਾਥੀ ਭੇਟ ਕੀਤਾ ਸੀ। ਕਿਸਨੇ ਭੇਟ ਕੀਤਾ ਸੀ? ਗੋਪੀਪੁਰ ਦਾ ਰਾਜਾ ਸੀ ਰਾਮ ਰਾਏ, ਉਸਦੇ ਪੁੱਤਰ ਰਤਨ ਰਾਏ ਨੇ। ਉਸਦਾ ਪੁੱਤਰ ਆਇਆ ਸੀ ਰਤਨ ਰਾਏ, ਆਪਣੀ ਮਾਤਾ ਨਾਲ ਉਹ ਅਨੰਦਪੁਰ ਆਇਆ ਸੀ, ਜਿਸਨੇ ਸਫੈਦ ਰੰਗ ਦਾ ਇੱਕ ਮਸਤਾਨਾ ਦਰਸ਼ਨੀ ਹਾਥੀ ਭੇਟ ਕੀਤਾ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਜਿਸ ਦਾ ਨਾਂ ਕੀ ਸੀ? ਪ੍ਰਸਾਦੀ ਹਾਥੀ। ਸਾਰੇ ਪੰਜਾਬ ਵਿੱਚ ਇਸ ਹਾਥੀ ਵਰਗਾ ਕੋਈ ਹਾਥੀ ਨਹੀਂ ਸੀ। ਲੋਕਾਂ ਨੇ ਇਸੇ ਹਾਥੀ ਦਾ ਨਾਂ ਪ੍ਰਸਾਦੀ ਹਾਥੀ ਰੱਖਿਆ ਹੋਇਆ ਸੀ। ਠੀਕ ਹੈ। ਟਵੰਟੀ ਫੋਰਥ ਕੁਐਸਚਨ, ਨੀਲੀ ਹਵੇਲੀ ਕਿੱਥੇ ਸੀ ਤੇ ਇਸ ਨੂੰ ਨੀਲੀ ਹਵੇਲੀ ਕਿਉਂ ਕਿਹਾ ਜਾਂਦਾ ਸੀ? ਆਨਸਰ ਹੈ, ਨੀਲੀ ਹਵੇਲੀ ਅਨੰਦਪੁਰ ਸਾਹਿਬ 'ਚ ਸੀ। ਠੀਕ ਹੈ, ਅਨੰਦਪੁਰ ਸਾਹਿਬ ਵਿੱਚ ਸੀ ਨੀਲੀ ਹਵੇਲੀ। ਇਹ ਇੱਕ ਬਹੁਤ ਹੀ ਸੁੰਦਰ ਇਮਾਰਤ ਸੀ। ਇਸ ਹਵੇਲੀ ਦਾ ਰੰਗ ਨੀਲਾ ਹੋਣ ਕਾਰਨ ਇਸ ਨੂੰ ਨੀਲੀ ਹਵੇਲੀ ਕਿਹਾ ਜਾਂਦਾ ਸੀ। ਅਨੰਦਪੁਰ ਆਉਣ ਵਾਲਾ ਹਰ ਕੋਈ ਮਨੁੱਖ ਉਸ ਹਵੇਲੀ ਨੂੰ ਵੇਖਣ ਜ਼ਰੂਰ ਜਾਂਦਾ ਸੀ। ਠੀਕ ਹੈ, ਤੇ ਨੀਲੀ ਹਵੇਲੀ ਦੇ ਹੀ ਵਸਨੀਕ ਸੀ ਗੁਰਮੁਖ ਸਿੰਘ। ਗੁਰੂ ਘਰ ਨਾਲ ਉਹਨਾਂ ਦਾ ਬਹੁਤ ਪਿਆਰ ਸੀ ਤੇ ਇਸੀ ਨੀਲੀ ਹਵੇਲੀ 'ਚ ਕੌਣ ਰਹਿੰਦੀ ਸੀ? anup kaur. ਠੀਕ ਹੈ, ਹੁਣ ਗੁਰਮੁਖ ਸਿੰਘ ਕੌਣ ਸੀ? ਟਵੰਟੀ ਫਿਫਥ ਕੁਐਸਚਨ ਹੈ। anup kaur ਨਾਵਲ ਵਿੱਚ ਨਾਵਲਕਾਰ ਨੇ ਦੱਸਿਆ ਹੈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਅਨੰਦਪੁਰ 'ਚ ਬਣੀ ਨੀਲੀ ਹਵੇਲੀ ਦਾ ਸਰਦਾਰ ਗੁਰਮੁਖ ਸਿੰਘ ਸੀ।
ਨੀਲੀ ਹਵੇਲੀ ਦਾ ਸਰਦਾਰ ਸੀ ਗੁਰਮੁਖ ਸਿੰਘ, ਉਸ ਦਾ ਗੁਰੂ ਘਰ ਨਾਲ ਪੁਰਾਣਾ ਸੰਬੰਧ ਸੀ। ਇਸ ਰਜਵਾੜੇ ਪਰਿਵਾਰ ਦੀ ਆਪਣੇ ਇਲਾਕੇ ਵਿੱਚ ਪੂਰੀ ਚੜ੍ਹਤ ਸੀ। ਉਹ ਬਹੁਤ ਦਲੇਰ ਤੇ ਤਲਵਾਰ ਦੇ ਧਨੀ ਸਨ। ਠੀਕ ਹੈ। ਨੈਕਸਟ ਕੁਐਸਚਨ, anup kaur ਕੌਣ ਸੀ? ਕੀ ਉਹ ਸੁੰਦਰ ਸੀ? ਸੋ anup kaur Anandpur 'ਚ ਬਣੀ ਨੀਲੀ ਹਵੇਲੀ ਵਾਲੇ ਸਰਦਾਰਾਂ ਦੀ ਧੀ ਸੀ। ਪਰਿਵਾਰ ਨੇ ਉਸ ਘਰ ਆਏ ਪਹਿਲੇ ਬੱਚੇ ਵਜੋਂ ਬਹੁਤ ਖੁਸ਼ੀਆਂ ਮਨਾਈਆਂ ਸਨ। anup kaur ਬਹੁਤ ਹੀ ਵਧੇਰੇ ਸੁੰਦਰ ਸੀ। ਉਹ ਉਹਨਾਂ ਦੀ ਇਕੱਲੀ ਧੀ ਸੀ। ਠੀਕ ਹੈ। ਉਸ ਦੀ ਸੁੰਦਰਤਾ ਦੀ ਚਰਚਾ ਹਰ ਪਾਸੇ ਹੁੰਦੀ ਸੀ। ਮੁਗਲ ਨਵਾਬ ਜਾਂ ਸੂਬੇਦਾਰ ਉਸ ਨੂੰ ਆਪਣੇ ਹਰਮ ਦਾ ਸ਼ਿੰਗਾਰ ਬਣਾਉਣਾ ਲੋੜਦੇ ਸਨ। ਸਾਰੇ ਹੀ ਮੁਗਲ ਨਵਾਬ, ਸੂਬੇਦਾਰ, ਉਹਨਾਂ ਦੇ ਪੁੱਤਰ anup kaur ਨੂੰ ਆਪਣੇ ਹਰਮ ਦਾ ਸ਼ਿੰਗਾਰ ਬਣਾਉਣਾ ਚਾਹੁੰਦੇ ਸਨ। ਠੀਕ ਹੈ। ਉਹ ਬਹੁਤ ਹੀ ਸੁੰਦਰ ਸੀ ਤੇ ਬਹੁਤ ਹੀ ਦਲੇਰ ਸਿੰਘਣੀ ਸੀ। ਠੀਕ ਹੈ। ਨੈਕਸਟ ਕੁਐਸਚਨ, anup kaur ਨੇ ਆਪਣੀ ਮਾਂ ਨੂੰ ਆਪਣੇ ਵਰ ਬਾਰੇ ਕੀ ਕਿਹਾ ਸੀ ਤੇ ਮਾਂ ਨੇ ਕੀ ਜਵਾਬ ਦਿੱਤਾ ਸੀ? ਸੋ anup kaur ਨੇ ਆਪਣੀ ਮਾਂ ਨੂੰ ਆਪਣੇ ਵਰ ਬਾਰੇ ਕਿਹਾ ਸੀ ਕਿ ਮਾਂ, ਮੈਂ ਆਪਣਾ ਵਰ ਚੁਣ ਲਿਆ ਹੈ। ਇਸ ਤੇ ਮਾਂ ਨੇ ਕਿਹਾ ਕਿ ਪੁੱਤ, ਕੁਆਰੀਆਂ ਕੁੜੀਆਂ ਆਪ ਵਰ ਨਹੀਂ ਚੁਣਦੀਆਂ, ਇਹ ਸ਼ੋਭਾ ਨਹੀਂ ਦਿੰਦਾ ਸਾਹੂ ਸਰਦਾਰਾਂ ਦੀਆਂ ਧੀਆਂ ਨੂੰ। ਠੀਕ ਹੈ। ਨੈਕਸਟ ਕੁਐਸਚਨ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ anup kaur ਦੇ ਪੁੱਤਰ ਪ੍ਰਾਪਤੀ ਦੇ ਸੰਕੇਤ ਵਜੋਂ ਕੀ ਉੱਤਰ ਦਿੱਤਾ ਸੀ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ anup kaur ਦੇ ਪੁੱਤਰ ਪ੍ਰਾਪਤੀ ਦੇ ਸੰਕੇਤ ਨੂੰ ਸਮਝਦਿਆਂ ਕਿਹਾ ਸੀ, ਅੱਜ ਤੋਂ ਤੂੰ ਮੈਨੂੰ ਆਪਣਾ ਪੁੱਤ ਸਮਝ ਲੈ, ਮੇਰੇ ਵਰਗਾ ਪੁੱਤ ਤਾਂ ਮੈਂ ਹੀ ਹਾਂ, ਮੈਂ ਰੱਬ ਦਾ ਸ਼ਰੀਕ ਨਹੀਂ ਬਣ ਸਕਦਾ, ਮੈਂ ਅੱਜ ਤੋਂ ਤੁਹਾਡੀ ਪੁੱਤਰਾਂ ਵਾਂਗ ਸੇਵਾ ਕਰਾਂਗਾ ਤੇ ਹੁਕਮ ਮੰਨਾਂਗਾ। ਠੀਕ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਿਹਾ ਸੀ ਜਦੋਂ anup kaur ਤੇ ਉਸਦੀ ਮਾਂ ਗੁਰੂ ਜੀ ਕੋਲ ਜਾਂਦੀਆਂ ਤੇ ਜਾ ਕੇ ਉਹਨਾਂ ਨੇ ਆਪਣੇ ਘਰ ਉਹਨਾਂ ਨੂੰ ਲੰਗਰ ਛਕਣ ਲਈ ਅਰਦਾਸ ਕੀਤੀ ਸੀ, ਬੇਨਤੀ ਕੀਤੀ ਸੀ ਤੇ ਫਿਰ ਗੁਰੂ ਜੀ ਆਏ ਵੀ ਸੀ ਤੇ ਜਾਂਦੇ ਸਾਰ ਗੁਰੂ ਜੀ ਨੇ ਉਹਨਾਂ ਨੂੰ ਇਹ ਕਿਹਾ ਸੀ। ਠੀਕ ਹੈ। Twenty ninth question, anup kaur ਦੀ ਮੌਤ ਕਿਵੇਂ ਹੋਈ ਸੀ? ਆਨਸਰ ਹੈ, ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਂ anup kaur ਨੂੰ ਅਗਵਾ ਕਰਕੇ ਆਪਣੇ ਹਰਮ 'ਚ ਲੈ ਗਿਆ ਸੀ। ਜਦੋਂ ਉਹ ਹਰਮ ਵਿੱਚ anup kaur ਨਾਲ ਵਧੀਕੀ ਕਰਨ ਲੱਗਾ ਸੀ ਤਾਂ anup kaur ਨੇ ਆਪਣੀ ਇੱਜ਼ਤ ਬਚਾਉਣ ਲਈ ਖੰਜਰ ਆਪਣੀ ਹਿੱਕ 'ਚ ਮਾਰ ਕੇ ਆਤਮ ਹੱਤਿਆ ਕਰ ਲਈ ਸੀ। ਤਾਂ ਲਾਸਟ 'ਚ ਅਸੀਂ ਪੜ੍ਹਿਆ ਸੀ ਕਿ anup kaur ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ ਗਈ ਸੀ, ਜਿੱਥੇ ਕਿ ਸ਼ੇਰ ਮੁਹੰਮਦ ਖਾਨ ਨੇ ਉਸਨੂੰ ਪਛਾਣ ਕੇ ਆਪਣੇ ਘੋੜੇ 'ਤੇ ਸੁੱਟ ਕੇ ਉਹ ਆਪਣੇ ਹਰਮ ਵਿੱਚ ਲੈ ਆਇਆ ਸੀ। ਪਰ ਜਦੋਂ ਉਹ ਨਿਕਾਹ ਕਰਨਾ ਚਾਹੁੰਦਾ ਸੀ ਤੇ ਉਸ ਨਾਲ ਵਧੀਕੀ ਕਰਨ ਲੱਗਾ ਤਾਂ anup kaur ਨੇ ਆਪਣੇ ਚਰਿੱਤਰ ਨੂੰ ਦਾਗ ਨਾ ਲੱਗਣ ਦਿੱਤਾ ਤੇ ਆਪਣੀ ਹਿੱਕ ਵਿੱਚ ਖੰਜਰ ਖਬੋ ਕੇ ਆਤਮ ਹੱਤਿਆ ਕਰ ਲਈ। ਨੈਕਸਟ ਕੁਐਸਚਨ, anup kaur ਦੀ ਆਤਮਾ ਬਾਰੇ ਲੇਖਕ ਨੇ ਕੀ ਕਿਹਾ ਹੈ? ਹਰਨਾਮ ਦਾਸ ਸਹਿਰਾਈ ਨੇ ਆਪਣੀ ਨਾਵਲ anup kaur ਵਿੱਚ ਦੱਸਿਆ ਹੈ ਕਿ anup kaur ਦੀ ਆਤਮਾ ਅੱਜ ਵੀ ਮਲੇਰਕੋਟਲੇ ਦੇ ਮਹਿਲਾਂ ਵਿੱਚ ਭਟਕ ਰਹੀ ਹੈ। ਅੱਬਲ ਵਾਰੇ ਅੱਜ ਅੱਬਲ ਵਾਹੇ ਅੱਜ ਵੀ ਨਵਾਬ ਉੱਠ ਪੈਂਦਾ ਹੈ ਤੇ ਫਿਰ ਸਾਰੀ ਰਾਤ ਉਸਨੂੰ ਨੀਂਦ ਨਹੀਂ ਆਉਂਦੀ। anup kaur ਦੀ ਚੁੰਨੀ ਨੂੰ ਦਾਗ ਨਾ ਲੱਗਾ, ਪਰ ਨਵਾਬ ਦਾਗੀ ਹੋ ਗਿਆ ਸੀ।
ਠੀਕ ਹੈ। ਨੈਕਸਟ ਹੈ, ਦਿਲਾਵਰ ਖਾਨ ਨੇ ਸਿੱਖਾਂ ਨੂੰ ਜਿੱਤਣ ਬਾਰੇ ਕੀ ਕਿਹਾ ਸੀ? ਦਿਲਾਵਰ ਖਾਨ ਨੇ ਸਿੱਖਾਂ ਨੂੰ ਜਿੱਤਣ ਬਾਰੇ ਕਿਹਾ ਸੀ ਕਿ ਸਿੱਖਾਂ ਦੀ ਬਹਾਦਰੀ ਇਸੇ ਵਿੱਚ ਲੁਕੀ ਹੈ, ਦ੍ਰਿੜਤਾ, ਸ਼ਰਧਾ ਤੇ ਭਗਤੀ ਗੁੜ੍ਹਤੀ ਹੈ ਜਾਂ ਫਿਰ ਸਰੋਵਰ ਦੇ ਇਸ਼ਨਾਨ ਦੇ। ਜਦ ਤੱਕ ਸਿੱਖਾਂ ਕੋਲ ਇਹ ਨਿਹਮਤਾਂ ਨੇ, ਸਿੱਖਾਂ ਨੂੰ ਕੋਈ ਜਿੱਤ ਨਹੀਂ ਸਕਦਾ। ਉਹ ਕਹਿੰਦਾ ਹੈ ਕਿ ਸਿੱਖ ਬੜੇ ਦ੍ਰਿੜ ਨਿਸ਼ਚੇ ਵਾਲੇ ਨੇ, ਸ਼ਰਧਾ ਤੇ ਭਗਤੀ ਦੇ ਮਾਲਕ ਨੇ, ਉਹਨਾਂ ਨੂੰ ਕੋਈ ਵੀ ਜਿੱਤ ਨਹੀਂ ਸਕਦਾ। ਠੀਕ ਹੈ। ਥਰਟੀ ਸੈਕਿੰਡ ਕੁਐਸਚਨ, ਪਠਾਨਾਂ ਦੀ ਬਹਾਦਰੀ ਬਾਰੇ ਲੇਖਕ ਦੇ ਕੀ ਵਿਚਾਰ ਹਨ? ਸੋ ਨਾਵਲਕਾਰ ਹਰਨਾਮ ਦਾਸ ਸਹਿਰਾਈ ਨੇ ਆਪਣੀ ਨਾਵਲ anup kaur ਵਿੱਚ ਕਿਹਾ ਹੈ ਕਿ ਪਠਾਨ ਬਹਾਦਰ ਤਾਂ ਸਨ, ਪਰ ਮੈਦਾਨ ਮੈਦਾਨ ਦੇ ਮੈਦਾਨ ਦੇ ਨਹੀਂ, ਪਿੱਠ ਪਿੱਛੇ। ਸੋ ਲੇਖਕ ਕਹਿੰਦਾ ਹੈ ਕਿ ਪਠਾਨ ਬਹਾਦਰ ਤਾਂ ਸਨ, ਪਰ ਉਹ ਪਿੱਠ ਪਿੱਛੇ ਹੀ ਬਹਾਦਰ ਸਨ, ਮੈਦਾਨ ਵਿੱਚ ਨਹੀਂ। ਉਹ ਮੈਦਾਨੇ ਜੰਗ ਵਿੱਚ ਬਹਾਦਰੀ ਨਾਲ ਨਹੀਂ ਲੜਦੇ ਸਨ। ਉਹ ਵਧਣ ਲੱਗਿਆਂ ਸਾਰਿਆਂ ਤੋਂ ਅੱਗੇ ਅਤੇ ਭੱਜਣ ਲੱਗਿਆਂ ਸਭ ਤੋਂ ਮੋਹਰੀ। ਜਦੋਂ ਵਧਣ ਲੱਗਦੇ ਸੀ ਤਾਂ ਸਾਰਿਆਂ ਤੋਂ ਅੱਗੇ ਰਹਿੰਦੇ ਸੀ, ਪਰ ਫਿਰ ਭੱਜ ਵੀ ਜਾਂਦੇ ਸੀ। ਡਟਵੇਂ ਮੁਕਾਬਲੇ ਵਿੱਚ ਪਠਾਨ ਦੇ ਪੈਰ ਨਹੀਂ ਜੰਮਦੇ। ਤਾਰੀਖ ਗਵਾਹ ਹੈ ਕਿ ਪਠਾਨ ਕਦੀ ਵਰਦੀਆਂ ਤਲਵਾਰਾਂ ਵਿੱਚ ਨਹੀਂ ਖਲੋਤਾ। ਠੀਕ ਹੈ। ਥਰਟੀ ਥਰਟੀ ਥਰਡ ਕੁਐਸਚਨ ਹੈ, ਬੁੱਢੀ ਔਰਤ ਨੇ ਮਰਦਾਵੇਂ ਭੇਸ 'ਚ ਘਰ ਆਈ anup kaur ਨੂੰ ਕੀ ਕਿਹਾ ਸੀ? ਜਦੋਂ anup kaur ਮਰਦਾਵੇਂ ਭੇਸ 'ਚ ਮੁਗਲ ਫੌਜਾਂ ਤੋਂ ਬਚ ਕੇ ਬੁੱਢੀ ਔਰਤ ਘਰ ਆਉਂਦੀ ਹੈ, ਉਹ ਬੁੱਢੀ ਔਰਤ ਆਖਦੀ ਹੈ, ਸਤਿਗੁਰ ਦੀਆਂ ਰੱਖਾਂ, ਆਰਾਮ ਕਰ, ਤੇਰਾ ਆਪਣਾ ਘਰ ਹੈ। ਮੇਰਾ ਵੱਡਾ ਪੁੱਤ ਵੀ ਸਿੱਖ ਹੈ, ਇਸ ਭਾਜੜ ਵਿੱਚ ਉਹਦੀ ਵੀ ਦੱਸ ਭੁੱਖ ਨਹੀਂ ਪੈਂਦੀ, ਕਿੱਥੇ ਜਾਣਾ ਹੈ ਪੁੱਤ? ਉਹ ਉਸਦਾ ਆਦਰ ਸਤਿਕਾਰ ਕਰਦੀ ਹੈ। anup kaur ਜਦੋਂ ਉਸਦੇ ਘਰ ਆਉਂਦੀ ਹੈ ਤਾਂ ਉਸਨੂੰ ਕਹਿੰਦੀ ਹੈ ਵੀ ਤੇਰਾ ਆਪਣਾ ਹੀ ਘਰ ਹੈ, ਆਰਾਮ ਕਰ। ਠੀਕ ਹੈ। anup kaur ਫਿਰ ਉਹਨਾਂ ਦੇ ਘਰ ਹੀ ਸੁੱਤੀ ਰਹੀ ਸੀ। ਫਿਰ ਬਾਅਦ 'ਚ ਰਾਤ ਨੂੰ ਜਾ ਕੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ। ਠੀਕ ਹੈ। ਨੈਕਸਟ ਕੁਐਸਚਨ ਹੈ, ਨਬੀ ਖਾਂ ਤੇ ਗਨੀ ਖਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਘਰ ਕਿੱਥੋਂ ਤੇ ਕਿਵੇਂ ਲੈ ਕੇ ਆਏ ਸੀ? ਸੋ ਨਬੀ ਖਾਂ ਤੇ ਗਨੀ ਖਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਛੀਵਾੜੇ ਦੇ ਜੰਗਲਾਂ ਚੋਂ ਉੱਚ ਦਾ ਪੀਰ ਬਣਾ ਕੇ ਮੋਢੀ ਚੁੱਕ ਕੇ ਆਪਣੇ ਘਰ ਲਿਆਏ ਸਨ। ਉਹ ਮੁਗਲਾਂ ਤੋਂ ਬਚਾਉਣ ਲਈ ਗੁਰੂ ਜੀ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਮੋਢੇ ਚੁੱਕ ਕੇ ਲੈ ਕੇ ਆਏ ਸੀ। ਉਹਨਾਂ ਨਾਲ ਧਰਮ ਧਰਮ ਸਿੰਘ, ਮਾਨ ਸਿੰਘ ਤੇ ਦਇਆ ਸਿੰਘ ਵੀ ਸੀ। ਗੁਰੂ ਜੀ ਸਮੇਤ ਸਾਰੇ ਹੀ ਸਿੱਖਾਂ ਨੇ ਨੀਲੇ ਬਸਤਰ ਪਹਿਨੇ ਹੋਏ ਸੀ। ਨੈਕਸਟ ਕੁਐਸਚਨ, ਚਮਕੌਰ ਦੀ ਗੜ੍ਹੀ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਘੇਰਨ ਉਪਰੰਤ ਮੁਗਲ ਹਕੂਮਤ ਦੇ ਜਰਨੈਲ ਕੀ ਸੋਚਦੇ ਸਨ? ਸੋ ਚਮਕੌਰ ਦੀ ਗਲੀ ਵਿੱਚ ਗੁਰੂ ਜੀ ਨੂੰ ਘੇਰਨ ਉਪਰੰਤ ਇਹ ਜਰਨੈਲ ਖੁਸ਼ ਸਨ, ਕਿਉਂਕਿ ਉਹ ਸੋਚਦੇ ਸਨ ਕਿ ਅਸਾਂ ਸਿੱਖਾਂ ਦਾ ਗੁਰੂ ਜਿਉਂਦਾ ਫੜ ਲੈਣਾ ਹੈ ਆਰਾਮ ਨਾਲ। ਧੀਰਜ ਧੀਰਜ ਨਾਲ ਘੇਰਾ ਕੱਤੀ ਰੱਖੋ, ਘਬਰਾਉਣ ਦੀ ਲੋੜ ਨਹੀਂ, ਹੁਣ ਕਿੱਥੇ ਨੱਸ ਜਾਣਾ ਸੂ, ਜਿਉਂਦੇ ਨੂੰ ਦਿੱਲੀ ਦਰਬਾਰ 'ਚ ਪੇਸ਼ ਕੀਤਾ ਜਾਊ। ਉਹ ਸੋਚਦੇ ਸੀ ਕਿ ਜਦੋਂ ਅਸੀਂ ਘੇਰ ਲਿਆ ਤਾਂ ਗੁਰੂ ਜੀ ਨੂੰ ਅਸੀਂ ਜਿਉਂਦੇ ਹੀ ਫੜ ਲਾਂਗੇ, ਇਸ ਕਰਕੇ ਉਹ ਖੁਸ਼ ਸੀ। ਠੀਕ ਹੈ।
ਸੋ ਇੱਥੇ ਅਨੂਪ ਕੌਰ ਨਾਵਲ ਦੇ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਉੱਤਰ ਸਾਰੇ ਕੰਪਲੀਟ ਹੋ ਗਏ। ਜੇ ਕੰਪਲੀਟ ਪੀਡੀਐਫ ਤੁਸੀਂ ਬਾਏ ਕਰਨਾ ਹੈ ਤਾਂ ਮੇਰੇ WhatsApp number ਤੇ ਮੈਨੂੰ ਕੰਟੈਕਟ ਕਰਕੇ ਤੇ ਪਲੀਜ਼ ਮੈਸੇਜ ਹੀ ਕਰਿਓ, ਬਾਏ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦੇਣਾ, ਆਪਣੇ ਫਰੈਂਡਸ ਨਾਲ ਸ਼ੇਅਰ ਕਰੋ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਣੇ ਕਮੈਂਟਸ ਵੀ ਤੁਸੀਂ ਦੇ ਸਕਦੇ ਹੋ। ਤੇ thank you so much, best of luck, bye bye.